WhatsApp group ਵਿਚਲੇ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ ਅੱਜ ਦੀ ਇਸ ਵੀਡੀਓ ਰਾਹੀਂ ਛੋਟੀ ਜਿਹੀ ਜਾਣਕਾਰੀ ਹੈ ਜਿਹੜੀ ਉਹ ਤੇਲੇ ਬਾਰੇ ਸਾਂਝੀ ਕਰਾਂਗੇ। ਤਾਂ ਜਿਹੜਾ ਹੁਣ ਮੌਸਮ ਹੈਗਾ, ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਬਾਰਿਸ਼ਾਂ ਪੈ ਕੇ ਹਟੀਆਂ ਨੇ। ਅੱਜ ਲਗਭਗ ਸਾਰਾ ਦਿਨ ਜਿਹੜਾ ਧੁੱਪ ਰਹੀ ਹੈ, ਗਰਮੈਸ਼ ਰਹੀ ਹੈ। ਤਾਂ ਇਹ ਮੌਸਮ ਬਿਲਕੁਲ ਜਿਹੜਾ ਹੈਗਾ ਤੇਲੇ ਨੂੰ ਪੈਣ ਦੇ ਅਨੁਕੂਲ ਹੈ। ਤਾਂ ਇਹਦੇ ਵਾਸਤੇ ਲਗਭਗ ਅਸੀਂ ਸਪਰੇਹਾਂ ਜਿਹੜੀਆਂ ਆਮ ਕਰ ਰਹੇ ਹਾਂ, ਉਹਨਾਂ ਦੇ ਵਿੱਚ ਮੈਂ ਕੁਝ ਕੁ ਦਵਾਈਆਂ ਜਿਹੜੀਆਂ ਨੇ ਉਹ ਰਿਕਮੈਂਡੇਸ਼ਨ ਕਰ ਰਹੇ ਹਾਂ, ਜਿਹੜੀਆਂ ਜ਼ਿਆਦਾਤਰ ਤੇਲੇ ਦੇ ਉੱਤੇ ਕੰਮ ਕਰਦੀਆਂ ਨੇ। ਤਾਂ ਸਭ ਤੋਂ ਪਹਿਲਾਂ ਜਿਹੜੀ ਸਿੰਜੈਂਟਾ ਦੀ ਚੈਸ ਆ ਗਈ, ਜਿਹੜੀ ਅਸੀਂ ਬਾਏ ਨੇਮ ਬਾਏ ਬ੍ਰਾਂਡ ਜਿਹੜੀ ਅਸੀਂ ਕਰਦੇ ਹਾਂ, ਤਾਂ ਲਗਭਗ ਇਹ ਤੇਲਾ ਆਉਣ ਤੋਂ ਪਹਿਲਾਂ ਜਿਹੜਾ ਅਸੀਂ ਆਪਣੇ ਖੇਤਾਂ ਦੇ ਵਿੱਚ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸੈਕੰਡ ਦਵਾਈ ਹੈਗੀ ਹੈ, ਦੂਜੇ ਨੰਬਰ ਤੇ ਦਵਾਈ ਹੈਗੀ ਹੈ, ਉਹ ਬਾਇਰ ਦੀ ਜਿਹੜੀ ਕਰਬੈਕਸ ਅਸੀਂ ਕਰ ਸਕਦੇ ਹਾਂ। ਤਾਂ ਇਹਦੇ ਵਿੱਚ ਦੋ ਟੈਕਨੀਕਲ ਨੇ, ਐਥੀਪਰੋਲ ਤੇ ਪਲੱਸ ਪਾਈਮੈਟ੍ਰੋਜਨ, ਇਹ ਜਿਹੜੀ ਹੈਗੀ ਅਸੀਂ ਕਰ ਸਕਦੇ ਹਾਂ। ਇਹ ਦੋਨੇ ਤਰੀਕਿਆਂ ਨਾਲ ਕੰਮ ਕਰਦੀ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਧਾਨੁਕਾ ਦੀ ਜਿਹੜੀ ਹੈ ਡਿਫੈਂਡ ਆ ਗਈ। ਇਹਦੇ ਵਿੱਚ ਲਗਭਗ ਜੇਕਰ ਗੱਲ ਕਰੀਏ ਤਾਂ ਪੈਕਸਾ ਲਾਉਣ ਵਾਲਾ ਜਿਹੜਾ ਟੈਕਨੀਕਲ ਹੈਗਾ, ਰੇਟ ਵਾਈਜ਼ ਜੇ ਗੱਲ ਕਰੀਏ ਤਾਂ ਲਗਭਗ ਉਹਦੇ ਨਾਲੋਂ ਸਸਤੀ ਵੀ ਪੈਂਦੀ ਹੈ ਇਹ, ਬਾਏ ਨੇਮ ਜਿਹੜੀ ਅਸੀਂ ਪੈਕਸਾ ਲਾਉਣ ਕਰਦੇ ਹਾਂ ਉਹਦੇ ਨਾਲੋਂ। ਫਿਰ ਮੇਨ ਦਵਾਈ ਜਿਹੜੀ ਪੀਏਯੂ ਵੱਲੋਂ ਰਿਕਮੈਂਡੇਸ਼ਨ ਹੈਗੀ ਹੈ ਤੇਲੇ ਵਾਸਤੇ, ਤਾਂ ਉਹ ਪੈਕਸਾਲੋਨ ਆ ਜਾਂਦੀ ਹੈ ਕੋਰਟੇਵਾ ਦੀ। ਤਾਂ ਇਹ ਵੀ ਅਸੀਂ ਜਿਹੜੀ ਹੈਗੀ ਆ ਕਰ ਸਕਦੇ ਹਾਂ। ਇਹ ਵੀ ਦੋਨੇ ਤਰੀਕਿਆਂ ਨਾਲ ਲਗਭਗ ਕੰਮ ਕਰਦੀ ਹੈ। ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਦਵਾਈ ਹੋਈ ਹੈ ਹਿਬੀਫੈਨ, ਇਹ ਵੀ ਕੋਰਟੇਵਾ ਕੰਪਨੀ ਦੀ ਹੈਗੀ ਹੈ। ਤਾਂ ਇਹ ਸੁੰਡੀ ਦੇ ਉੱਤੇ ਵੀ ਕੰਮ ਕਰਦੀ ਹੈ ਤੇ ਤੇਲੇ ਦੇ ਉੱਤੇ ਵੀ ਜਿਹੜੀ ਹੈਗੀ ਇਹ ਕੰਮ ਕਰਦੀ ਹੈ। ਇਹ ਵੀ ਦੋਨੇ ਤਰੀਕਿਆਂ ਨਾਲ ਹੀ ਕੰਮ ਕਰਦੀ ਹੈ। ਇਹ ਵੀ ਤੁਸੀਂ ਜਿਹੜਾ ਹੈਗਾ ਤੇਲੇ ਵਾਸਤੇ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਦੇ ਵਿੱਚ ਜੇਕਰ ਗੱਲ ਕਰੀਏ, ਨਵੀਂ ਦਵਾਈ ਜਿਹੜੀ ਹੈਗੀ ਹੈ ਬਾਸਫ ਕੰਪਨੀ ਦੀ ਆਈ ਹੈ, ਉਹ ਵੀ ਤੁਸੀਂ ਜਿਹੜੀ ਹੈ ਉਹ ਕਰ ਸਕਦੇ ਹੋ। ਉਮੀਦ ਕਰਦਾ ਜਾਣਕਾਰੀ ਹੈ ਜਿਹੜੀ ਤੁਹਾਨੂੰ ਚੰਗੀ ਲੱਗੀ ਹੋਊਗੀ। WhatsApp group ਨਾਲ ਬਣੇ ਰਹੋ। ਧੰਨਵਾਦ।